ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਵਹਿੜ ਆ ਬਾਈ, ਮਗਰ ਕਰਮ ਵਾਲੀ ਦੇ ਵੱਛੀ ਆ ਤੇ ਦੋ ਮੱਝਾਂ ਨੇ ਬਾਈ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਹਾਂ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਮ ਸਿਮਰਨਜੀਤ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
Mobile number?
Mobile ਬਾਹਠ ਤਿੰਨ ਚੁਰਾਨਵੇਂ ਪਚੱਤਰ ਤਿੰਨ ਸਤਾਹਠ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਤੀਜਾ ਸੂਆ ਸੂੰਦੀ ਆ।
ਕਿੰਨੇ ਦਿਨ ਲਊ ਬਾਈ?
ਇਹ ਬਸ ਅੱਜ ਅੱਜ ਸੂਪੇ ਤੇ ਬਸ ਕੱਲ ਦੇ ਦਿਨ ਪੂਰੇ ਹੀ ਆ, ਜਮਾ ਤਿਆਰੀ ਸੀ ਆ ਡਾਕਟਰ।
ਹੂੰ ਤਿਆਰੀ ਚ ਹੀ ਆ, ਜਮਾ ਤਿਆਰੀ ਚ ਆ।
ਹਾਂ ਸਰਕਾਰ ਡਾਕਟਰ ਉਹਨਾਂ ਨੇ ਆਪਾਂ ਨੂੰ ਕਿਹਾ ਸੀਗਾ ਚੌਦਾਂ ਕਿਲੋ, ਆਪਾਂ ਤੇਰਾਂ ਮੰਨ ਕੇ ਲੈਤੀ ਆ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ? ਹੂੰ ਹੂੰ ਠੀਕ। ਆਰਡਰ ਹੀ ਬੜਾ ਕਮਾਲ ਦਾ ਹਨਾ ਬਾਈ, ਬਹੁਤ ਸੋਹਣਾ ਆਰਡਰ, ਸੂ ਕੋਲੋਂ ਸਟਾਰਟ ਹੁੰਦਾ, ਮਗਰ ਮੂਹਰਲਾ ਲੇਵਾ ਦੇਖੀ, ਇੱਥੋਂ ਸਾਹਮਣੇ ਕੈਮਰਾ ਮਾਰ ਲੈ, ਉਹਨਾਂ ਮੂਹਰੇ ਆ ਉਹਨਾਂ ਮਗਰ ਨੂੰ ਦੀਦਾ।
ਆਰਡਰ ਦੇਖ ਡਾਕਟਰ, ਗਾਮਾਰ ਗਾਡਰ ਮਗਰ ਮੂਹਰਾ ਦੇਖ ਗਾੜੀ ਦੇਖੋ, ਇੰਨਾ ਨਾ ਫੁੱਟ ਪਿੱਛੇ ਫਿਰਦਾ ਹੈਗਾ। ਅਜੇ ਕੱਲ ਨੂੰ ਦਿਨ ਪੂਰੇ ਆ।
ਹੂੰ ਤੇ ਗਾੜੀ ਦੇਖੋ ਕਰਮ ਵਾਲੀ ਦੇ, ਦੁੱਧ ਵਾਲਾ ਪੀਸ ਆ, ਕਹਿਣ ਵਾਲੀ ਗੱਲ ਨਹੀਂ।
ਗਾੜੀ ਦੇਖੋ ਡਾਕਟਰ, ਦੁੱਧ ਵਾਲਾ ਪੀਸ ਆ, ਠੰਡੀ ਆ ਪੂਰੀ।
ਨਾੜਾਂ ਨੂੜਾਂ ਤੇ ਥਣ ਇੱਕ ਨੰਬਰ, ਠੰਡੀ ਸੀਲ ਫੁੱਲ ਆ। ਕਿਆ ਬਾਤ ਆ ਬਾਈ।
ਹਾਂ ਤੀਜਾ ਸੂਆ ਸੂੰਦੀ ਆ ਡਾਕਟਰ ਇਹਦੇ ਨਾਲ।
ਖੋਲੀ ਬਾਈ, ਤੋਰੀ ਮਾੜੀ। ਓਕੇ ਬਾਈ।
ਹਾਂ
ਫੇਸ ਚੰਗਾ, ਕੱਦ ਚੰਗਾ, ਪਲੀ ਵੀ ਚੰਗੀ ਆ, ਕੱਚੀ ਕੋਈ ਬਾਹਲੇ ਦਿਨਾਂ ਦੀ ਨਹੀਂ, ਇੱਕ ਅੱਧਾ ਦਿਨ ਲਿਜਾ ਵੀ ਸਕਦੀ ਆ, ਵੈਸੇ ਤਿਆਰੀ ਫੁੱਲ ਆ।
ਡਾਕਟਰ ਦੁੱਧ ਦੇ ਦੂਗੀ ਚੌਦਾਂ ਕਿਲੋ, ਇਹੋ ਜਿਹੀ ਨਹੀਂ ਗੱਲ।
ਹੂੰ ਨਹੀਂ ਦੁੱਧ ਵਾਲਾ ਪੀਸ ਆ ਬਾਈ।
ਹਾਂ ਆਪਾਂ ਮੰਨ ਕੇ ਚੱਲ ਫਿਰ ਵੀ ਅਗਲੇ ਨੂੰ ਘੱਟ ਕਹਿਣਾ ਤੇਰਾਂ ਕਿਲੋ।
ਹੂੰ ਲੇਵਾ ਬਾਈ ਗਵਾਰੀ ਭਰਦਾ।
ਲੇਵਾ ਦੇ ਡਾਕਟਰ, ਲੇਵਾ ਬੋਲਦਾ ਹੈ,
ਹੂੰ ਲੈ ਆਰਡਰ ਦੇ ਕਮਾਲ ਦਾ, ਬਹੁਤ ਸੋਹਣਾ ਆਰਡਰ ਆ ਕਰਮ ਵਾਲੀ ਨੂੰ ਲੱਗਿਆ, ਦੁੱਧ ਵਾਲਾ ਪੀਸ ਆ।
ਡਰਦੀ ਆ ਥੋੜਾ ਜਿਹਾ ਡਾਕਟਰ,
ਹੂੰ ਥੋੜਾ ਜਗਦੀ ਆ, ਕੋਈ ਹੂੰ ਲੈ ਆਰਡਰ ਦੇਖੋ।
ਜਗਦੀ ਆ ਥੋੜਾ ਜਿਹਾ। ਲੇਵਾ ਲੂਵਾ ਦਿਖਾ ਦੇ ਸਮਾਰ ਕੇ।
ਹੂੰ ਲੇਵਾ ਕਮਾਲ, ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਵੀਰੇ ਲੈਣ ਦੇਣ ਦਾ?
ਡਾਕਟਰ ਮੁੱਲ ਆਪਣਾ ਵਾ ਜਾਇਜ਼ ਹੀ ਹੋਊਗਾ, ਲੈਣ ਦੇਣ ਵਾਲਾ ਕੰਮ ਨਹੀਂ, ਐਵੇਂ ਲੋਕਾਂ ਵਾਂਗੂ ਆਪਾਂ ਡੇਢ ਨਹੀਂ ਮੰਗਣਾ, ਠੀਕ ਹੈ।
ਠੀਕ ਆ। ਹੂੰ ਠੀਕ ਆ,
ਇੱਕ ਆਪਣਾ ਇੱਕ ਤੀਹ ਦੇ ਵਿੱਚੋਂ ਮਾਨ ਤਾਨ ਕਰਦਾ
ਠੀਕ ਆ। ਇੱਕ ਲੱਖ ਤੀਹ ਹਜ਼ਾਰ ਰੁਪਇਆ ਮੁੱਲ ਆ, ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊ।
ਡਾਕਟਰ। ਦੇ
ਮੱਝ ਚੰਗੀ ਬਹੁਤ ਆ, ਦੁੱਧ ਵਾਲਾ ਪੀਸ ਆ, ਭਲੀ ਵੀ ਵਧੀਆ।
ਦੁੱਧ ਵਾਲਾ ਵੀ ਗਾਂ ਮਾਰ ਅੱਛਾ ਗਾਵਾਂ ਨਾਲ ਦਾ ਲੇਵਾ, ਲੇਵਾ ਦੇ ਤੂੰ।
ਲੇਵਾ ਦੇ, ਲੇਵਾ ਦੇਖੀ ਪੰਡ ਵਾਲਾ ਲੱਗਿਆ, ਲੈ ਪੂਰਾ ਪੰਡ ਵਾਲਾ ਲੇਵਾ ਲੱਗਿਆ ਕਿ
ਹਾਂ ਪਾਂਡਾ ਹੈ ਮੰਨ ਕੇ ਚੱਲ ਵੀ ਅੱਜ ਹੋ ਸਕਦਾ ਅੱਜ ਸੂੰਦੀ ਨਹੀਂ ਮੱਝ ਇਹ,
ਹੂੰ ਇੱਕ ਅੱਧਾ ਦਿਨ ਲੈ, ਤਿਆਰੀ ਬੜੀ ਚੰਗੀ ਆ ਕਰਮਾਂ ਦੀ।
ਸੂ ਵੀ ਪਵੇ, ਤਿਆਰੀ ਬਹੁਤ ਆ ਮੱਝ ਦੀ। ਹਾਂ
ਬਾਕੀ ਮੁੱਲ ਉਸ ਹਿਸਾਬ ਨਾਲ ਜਾਇਜ਼ ਆ, ਬਾਹਲਾ ਮੁੱਲ ਨਹੀਂ ਰੱਖਿਆ।
ਜਾਇਜ਼ ਮੁੱਲ ਕਰੇ ਡਾਕਟਰ ਆਪਾਂ, ਕੋਈ ਇੰਨੇ ਹੀ ਦੇ ਕੇ ਦਿਖਾਵੇ ਮੱਝ ਹੈਂ, ਡੇਢ ਡੇਢ ਮੰਗੀ ਜਾਂਦੇ ਆ ਲੋਕ ਇਹੋ ਜਿਹੀਆਂ ਦਾ।
ਸਹੀ ਗੱਲ ਆ ਬਾਈ। ਹੂੰ ਸਹੀ ਆ ਬਾਈ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਜੀ?
ਡਾਕਟਰ ਇਹਦਾ ਹਾ ਸਾਂਪ ਥੋੜੀ ਜਿਹੀ ਉਤਰੀ ਵੀ ਆ, ਠੀਕ ਆ, ਤੁਰਨ ਤਰਨ ਦੇ ਵਿੱਚ ਸਿੱਧੀ ਆ।
ਠੀਕ ਆ। ਹੂੰ
ਤੇ ਪੰਦਰਾਂ ਦਿਨਾਂ ਦੀ ਅੱਜ ਡਾਕਟਰ ਕੱਚੀ ਆ ਇਹ, ਠੀਕ ਆ, ਪੰਦਰਾਂ ਸੌਣ ਨੂੰ ਦੇਣੇ ਤੇ ਪੂਰੇ ਹੁੰਦੇ ਆ।
ਠੀਕ ਆ, ਓਕੇ ਠੀਕ ਆ ਬਾਈ।
ਹਾਂ ਤੇ ਨਾਰਮਲ ਹਾਈਟ ਆ, ਤੇ ਚੌਥਾ ਸੂਆ ਸੂੰਦੀ ਆ।
ਹੂੰ ਠੀਕ ਆ।
ਹਾਂ
ਕਿੰਨਾ ਕੁ ਦੁੱਧ ਬਾਅਦ ਦਿੱਤਾ ਵਾ ਇਹਦਾ?
ਦੁੱਧ ਡਾਕਟਰ ਉਹਨਾਂ ਨੇ ਤਾਂ ਕਿਹਾ ਸੀ ਬਾਰਾਂ ਕਿਲੋ, ਆਪਾਂ ਦਸ ਮੰਨ ਕੇ ਲੈਤੀ ਆ।
ਹੂੰ, ਠੀਕ ਆ ਬਾਈ।
ਹਾਂ, ਦਸ ਕਿਲੋ ਤੋਂ ਤਾਂ ਡਿੱਗਦੀ ਨਹੀਂ।
ਹੂੰ, ਸਹੀ ਆ ਬਾਈ, ਸਹੀ ਆ। ਹੂੰ, ਫੇਸ ਚੰਗਾ, ਸਿੰਗ ਚੰਗਾ, ਬਾਕੀ ਤੋਰਾ ਚੈੱਕ ਕਰਵਾਉਂਦੇ ਆ।
ਪੂਰਾ ਤਰਾ ਦੇਖ, ਪੂਰਾ ਚੰਗਾ ਇਹਦਾ।
ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਕਿਆ ਬਾਤ ਆ।
ਤੁਰਨ ਦੇ ਵਿੱਚ ਕੋਈ ਵਾਹ ਨਹੀਂ ਕਰਦੀ।
ਹੂੰ, ਪਤਲੇ ਪਿੰਡੇ ਦੀ ਆ ਨਾ।
ਪਤਲੇ ਪਿੰਡ ਦੇ ਕਾਗਜ਼ ਵਰਗਾ ਪਿੰਡਾ।
ਸਹੀ ਗੱਲ ਆ, ਚਮਕ ਦੇਖੋ ਪਤਲੇ ਪਿੰਡੇ ਦੀ ਆ ਬਾਈ। ਦੁੱਧ ਚੰਗਾ ਪਾ ਦੂ, ਥਣ ਥਣ ਬਹੁਤ ਚੰਗਾ, ਕੱਚੀ ਜ਼ਰੂਰ ਆ ਬਸ।
ਹਾਂ, ਕੱਚੀ ਜ਼ਰੂਰ ਆ। ਹਾਂ, ਮੁੱਲ ਵੀ ਉਹ ਜਿਹਾ ਜਮਾ ਹੈਰਾਨ ਕਰਨ ਵਾਲੀ ਡਾਕਟਰ।
ਤੇ ਮੁੱਲ ਵੀ ਉਹੋ ਜਿਹਾ ਹੀ ਹੋਣਾ ਜਮਾ ਜਾਇਜ਼ ਮੁੱਲ ਉਹ। ਠੀਕ ਆ।
ਵਾਹ, ਗਾਂ ਨਹੀਂ ਕੋਈ ਦਿੰਦਾ ਇੰਨੇ ਚ ਹੈ।
ਹੂੰ, ਸਹੀ ਗੱਲ ਆ ਬਾਈ। ਕੀ ਮੁੱਲ ਆ ਜਾਇਜ਼ ਆ ਫਿਰ ਇਹਦਾ?
ਅੱਜ ਹੈ, ਅੱਜ ਦਾ ਕੱਚੀ ਕੱਚੀ ਦਾ ਮੁੱਲ ਹੈਗਾ ਸਤਾਹਠ ਹਜ਼ਾਰ ਰੁਪਿਆ।
ਸਤਾਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ,
ਹਾਂ ਹਾਂ, ਮਾਨ ਤਾਨ ਮਾੜਾ ਮੋਟਾ ਕਰ ਦਾਂਗੇ।
ਜਮਾ ਜਾਇਜ਼ ਮੁੱਲ ਆ।
ਅੱਜ ਦਾ ਮੁੱਲ ਆ, ਕੋਈ ਦੇ ਕੇ ਦਿਖਾਵੇ ਮੱਝ ਹੈ, ਨਹੀਂ ਦਿੰਦਾ ਕੋਈ, ਟੁੱਕੜ ਵੀ ਨਹੀਂ ਦਿੰਦਾ।
ਸਹੀ ਗੱਲ ਆ ਬਾਈ, ਨਹੀਂ ਦਿੰਦਾ ਬਾਈ ਕੋਈ। ਤੋਕੜ ਵੀ ਮਸਾਂ ਹੀ ਮਿਲਦੇ ਨੇ।
ਤਾਂ ਹਾਂ, ਇਹ ਤਾਂ ਫਿਰ ਵੀ ਪੰਦਰਾਂ ਦਿਨਾਂ ਨੂੰ ਕਰਮ ਵਾਲੀ ਸੂਣ ਵਾਲੀ ਆ।
ਹੂੰ, ਸੂਣ ਵਾਲੀ ਹੈਗੀ।
ਹਾਂ, ਇਹ ਇਹਦੇ ਤਾਂ ਕਾਟੂ ਮਾਲ ਦੇ ਵਿੱਚ ਹੈ ਡਾਕਟਰ, ਦੁੱਧ ਪੀ ਕੇ।
ਸਤਾਹਠ ਹਜ਼ਾਰ ਜਮਾ ਜਾਇਜ਼ ਮੁੱਲ, ਮਾਨਤਾਨ ਹੋ ਜਾਣਾ। ਸਹੀ ਗੱਲ ਆ ਬਾਈ।
ਹਾਂ,
ਹੂੰ, ਸਹੀ ਗੱਲ। ਅੱਗੇ ਬੈਠ।
ਅੱਗੇ ਆ ਡਾਕਟਰ, ਇਹ ਬੈੜ ਆ ਗਈ।
ਹੂੰ,
ਤੋਕੜ ਆਪਣਾ ਚਾਰ ਮਹੀਨੇ ਹੋਇਆ ਸੂਈ ਨੂੰ, ਚਾਰ ਲਾਲਾ ਪੰਜ ਲਾਲਾ।
ਠੀਕ ਆ। ਹੂੰ, ਵੱਛੀ ਆ ਮਗਰ।
ਉਹ ਖੜੀ ਆ ਡਾਕਟਰ ਦੀ ਬੱਸੀ। ਹਾਂ, ਸੱਤ, ਹਾਂ, ਬੱਸੀ ਬਹੁਤ ਚੰਗੀ ਆ ਡਾਕਟਰ।
ਠੀਕ ਆ, ਵੱਛੀ ਵੀ ਚੰਗੀ ਆ ਨਾ। ਹਾਂ, ਠੀਕ ਆ,
ਤੇ ਸੱਤ ਕਿਲੋ ਪੂਰਾ ਦੁੱਧ ਹੈਗਾ। ਤੇ ਔਰਲੇ ਪਾਸੇ ਤੋਂ ਥੋੜਾ ਜਿਹਾ ਧਾਰਾਂ ਘੱਟ ਆ ਡਾਕਟਰ, ਕੋਈ ਤਿਲ ਮੰਨ ਲੈ ਇਹਨੂੰ, ਕੋਈ ਕਿਵੇਂ ਮੰਨ ਜੇ ਤੇ ਮੰਨ ਕੇ ਚਲੋ।
ਠੀਕ ਆ। ਹੂੰ, ਠੀਕ ਆ।
ਹਾਂ, ਠੰਡੀ ਸੀਲ ਪੂਰੀ ਆ, ਕਿਵੇਂ ਮਰਜ਼ੀ ਬਹਿ ਜਾ।
ਲੈ ਠੰਡੀ ਫੁੱਲ ਆ ਨਾ।
ਲੈ ਲੈ, ਦੁੱਧ ਸੱਤ ਕਿਲੋ ਆ ਡਾਕਟਰ, ਠੰਡੀ ਫੁੱਲ ਆ।
ਹੂੰ, ਦੁੱਧ ਕਿੰਨਾ ਕੁ ਹੋਣਾ? ਠੰਡੀ ਫੁੱਲ ਆ ਹਨਾ।
ਹਾਂ,
ਹੂੰ, ਖੋਲੀ ਬਈ ਤੋਰੀ। ਫੁੱਲ ਕੱਦ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਹੈ, ਕਿਉਂ ਬੱਚੀ ਨੇ ਵੀ ਨਾਲ ਹੀ ਤਿਆਰ ਹੋਣਾ।
ਠੀਕ ਆ ਡਾਕਟਰ, ਉਹ ਕਹਿੰਦਾ ਲੱਗਿਆ ਵਾ, ਆਪਾਂ ਮੰਨਦੇ ਨਹੀਂਗੇ, ਕਿਉਂਕਿ ਕਿ ਕਿਹੜਾ ਚੈੱਕ ਚਾਹੁੰਦੀ ਆ।
ਠੀਕ ਆ ਬਾਈ। ਹੂੰ, ਤੇ ਕੀ ਮੁੱਲ ਆ ਜਾਇਜ਼ ਆ?
ਡਾਕਟਰ ਇਹਦਾ ਬਸ ਬਾਈ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਬਾਈ ਹਜ਼ਾਰ ਜਮਾ ਜਾਇਜ਼ ਮੁੱਲ ਆ, ਮਾਨਤਾਨ ਹੋ ਜਾਊਗਾ। ਮੁੱਲ ਬਾਈ ਨੇ ਸਾਰੀਆਂ ਦੇ ਜਾਇਜ਼ ਹੀ ਰੱਖੇ।
ਜ- ਸਾਰਿਆਂ ਦੇ ਆਪਣੇ ਜਾਇਜ਼ ਮੁੱਲ ਹੀ ਆ ਡਾਕਟਰ, ਆਪਾਂ ਵੇਚਣ ਵਾਲਾ ਕੰਮ ਕਰਨਾ, ਆਪਾਂ ਰੱਖਣਾ ਆਪਾਂ ਦੋ ਚਾਰ ਦੋ ਚਾਰ ਹਜ਼ਾਰ ਨਫਾ ਗਾ ਬਸ।
ਹੁਣ ਇਹਦਾ ਬਾਈ ਹਜ਼ਾਰ ਰੁਪਇਆ ਮੁੱਲ ਆ। ਹੂੰ, ਜਿਵੇਂ ਹੁਣ ਕੱਲੀ ਵੱਛੀ ਵੇਚਣੀ ਆ, ਕਿੰਨੇ ਰੁਪਈਆਂ ਦੀ ਆ ਦੇਖ ਲਾ।
ਹਾਂ ਹਾਂ, ਵੇਖ ਲਓ, ਆਪਾਂ ਤਾਂ ਫਿਰ ਵੀ ਮੰਨ ਕੇ ਕੋਈ ਲਾਉਣੀ ਨਹੀਂ, ਆਪਾਂ ਨਾਲ ਹੀ ਦੇ ਦੇਣੀ ਆ ਜਿਵੇਂ ਆਈ ਆ।
ਨਹੀਂ, ਹਾਂ, ਠੀਕ ਆ ਬਾਈ।
ਹਾਂ, ਚਾਰ ਹੀ ਥਣ ਆ ਬੱਸੀ ਦੇ ਵੀ।
ਹੂੰ, ਜਮਾ ਜਾਇਜ਼ ਮੁੱਲ, ਵੱਛੀ ਬਹੁਤ ਚੰਗੀ ਹੈ, ਕੱਲੀ ਵੱਛੀ ਵੀ ਬਾਈ ਅੱਜ ਕੱਲ ਮਾਰਕੀਟ 'ਚ ਰੇਟ ਪਤਾ ਹੀ ਹੈਗਾ ਹਨਾ।
ਹਾਏ, ਹਾਂ,
ਤੇ ਫਿਰ ਵੀ ਗਾਂ ਕੀ ਚੱਲ ਦੁੱਧ ਵੀ ਆ ਨਾਲ, ਕੱਦ ਕਾਠ ਚੰਗਾ ਬਾਈ, ਬਰੀਡ ਚੰਗੀ ਆ।
ਦੁੱਧ ਵੀ ਆ ਡਾਕਟਰ। ਹਾਂ,
ਤੇ ਆਹ ਮੱਝ ਦਾ ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ।
ਬਹੁਤ ਜਾਇਜ਼ ਆ ਡਾਕਟਰ।
ਤੇ ਮੁੱਲ ਬਾਈ ਨੇ ਆ ਮੱਝ ਦਾ ਵੀ ਜਾਇਜ਼ ਹੀ ਰੱਖਿਆ, ਕਿਉਂ ਦੁੱਧ ਵਾਲਾ ਪੀਸ ਆ, ਲੇਵਾ ਲੂਵਾ ਬਾਹਲਾ ਚੰਗਾ ਬਾਈ।
ਹੂੰ, ਹਾਂ ਹਾਂ ਹਾਂ।
ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।